ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ੇਖ਼ ਫ਼ਰੀਦ ਸਾਹਿਬ ਜੀ ਦਾ ਫਰਮਾਨ ਹੈ, ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਜੀਰਾਂਦ ਆਖਦੇ ਹਨ ਧੀਰਜ ਨੂੰ, ਸਬਰ ਨੂੰ। ਫ਼ਰੀਦ ਸਾਹਿਬ ਆਖਦੇ ਹਨ ਕਿ ਦਰਵੇਸ਼ਾਂ ਨੂੰ ਰੁੱਖਾਂ ਵਰਗਾ ਧੀਰਜ ਰੱਖਣ ਦੀ ਲੋੜ ਹੈ। ਜੇ ਆਪਣੇ ਆਪ ਨੂੰ ਦਰਵੇਸ਼ ਅਖਵਾ ਹੀ ਰਹੇ ਹੋ, ਸਾਧੂ ਸੰਤ ਅਖਵਾ ਹੀ ਰਹੇ ਹੋ, ਤਾਂ ਆਪਣਾ ਸੁਭਾਅ ਵੀ ਦਰਵੇਸ਼ਾਂ ਵਰਗਾ, ਸਾਧੂ ਸੰਤਾਂ ਵਰਗਾ ਬਣਾ ਲਵੋ। ਬਾਹਰੀ ਰੂਪ, ਬਾਹਰੀ ਪਹਿਰਾਵਾ ਸਾਧੂ ਸੰਤਾਂ ਵਾਲਾ ਬਣਾ ਲੈਣਾ ਤਾਂ ਬੜਾ ਆਸਾਨ ਹੈ, ਪਰ ਸਾਧੂ ਸੁਭਾਅ ਬਣਾ ਲੈਣਾ ਬੜਾ ਔਖਾ ਹੈ। ਭਾਈ, ਜੇ ਅੰਦਰੋਂ ਦਰਵੇਸ਼ੀ ਨਹੀਂ ਵੀ ਪੈਦਾ ਹੋਈ, ਤਾਂ ਬਾਹਰੀ ਰੂਪ ਦੇ ਨਾਲ ਨਾਲ ਘੱਟ ਤੋਂ ਘੱਟ ਬਾਹਰੀ ਵਿਹਾਰ ਤਾਂ ਦਰਵੇਸ਼ਾਂ ਵਰਗਾ ਕਰ ਲਵੋ। ਇਹ ਤਾਂ ਨਾ ਕਰੋ ਕਿ ਕਿਸੇ ਨੇ ਤੁਹਾਡੀ ਕੁਝ ਆਲੋਚਨਾ ਕਰ ਦਿੱਤੀ, ਕਿਸੇ ਨੇ ਤੁਹਾਨੂੰ ਕੁਝ ਮੰਦਾ ਕਹਿ ਦਿੱਤਾ, ਤਾਂ ਤੁਸੀਂ ਆਪਣੇ ਗੁੰਡੇ ਭੇਜ ਕੇ ਉਸ ਦੀ ਕੁੱਟਮਾਰ ਕਰਵਾ ਦਿਓ। ਤੁਹਾਡੀ ਇਹੋ ਜਿਹੀ ਹਰਕਤ ਨਾਲ ਇਹ ਤਾਂ ਸਿੱਧ ਹੋ ਹੀ ਗਿਆ ਕਿ ਤੁਸੀਂ ਅੰਦਰੋਂ ਸੰਤ ਨਹੀਂ ਹੋ, ਸਾਧੂ ਨਹੀਂ ਹੋ। ਪਰ ਨਾਲ ਹੀ ਤੁਸੀਂ ਇਹ ਵੀ ਦਿਖਾ ਦਿੱਤਾ ਕਿ ਤੁਸੀਂ ਦਿਖਾਵੇ ਦੇ ਵੀ ਸਾਧੂ ਸੰਤ ਨਹੀਂ ਹੋ, ਤੁਸੀਂ ਖੁੱਲ੍ਹੇਆਮ ਗੁੰਡੇ ਹੋ। ਜਿਹੜੇ ਅਸਲੀ ਤਪਸਵੀ ਸਾਧੂ ਸਾਰੇ ਦਿਨ ਵਿੱਚ ਸਿਰਫ ਇੱਕ ਵਾਰ ਭੋਜਨ ਕਰਦੇ ਹਨ, ਉਦੋਂ ਹੀ ਪਾਣੀ ਪੀਂਦੇ ਹਨ, ਭੋਜਨ ਤੋਂ ਇਲਾਵਾ ਕੋਈ ਵੀ ਹੋਰ ਦਾਨ ਨਹੀਂ ਲੈਂਦੇ, ਕਦੇ ਡੇਰੇਦਾਰ ਨਹੀਂ ਬਣਦੇ, ਕਦੇ ਮਠਾਧੀਸ਼ ਨਹੀਂ ਬਣਦੇ, ਹਮੇਸ਼ਾ ਪੈਦਲ ਚੱਲਦੇ ਹਨ, ਬਿਨਾਂ ਬਿਸਤਰਾ ਵਿਛਾਏ ਸੌਂਦੇ ਹਨ। ਲੋਕ ਉਹਨਾਂ ਦੀ ਵੀ ਆਲੋਚਨਾ ਕਰਦੇ ਹਨ, ਉਹਨਾਂ ਦੀ ਵੀ ਨਿੰਦਾ ਕਰਦੇ ਹਨ। ਫਿਰ ਤੁਸੀਂ ਤਾਂ ਕਿਸ ਗਿਣਤੀ ਵਿੱਚ ਹੋ? ਵੱਖ-ਵੱਖ ਧਰਮਾਂ ਦੀ ਆਲੋਚਨਾ ਹੁੰਦੀ ਹੈ, ਧਰਮ ਗ੍ਰੰਥਾਂ ਦੀ ਆਲੋਚਨਾ ਹੁੰਦੀ ਹੈ, ਧਰਮਾਂ ਨੂੰ ਚਲਾਉਣ ਵਾਲਿਆਂ ਦੀ ਆਲੋਚਨਾ ਹੁੰਦੀ ਹੈ, ਰਾਜਿਆਂ ਦੀ ਆਲੋਚਨਾ ਹੁੰਦੀ ਹੈ, ਰਾਸ਼ਟਰਪਤੀਆਂ ਦੀ ਆਲੋਚਨਾ ਹੁੰਦੀ ਹੈ, ਪ੍ਰਧਾਨ ਮੰਤਰੀਆਂ ਦੀ ਆਲੋਚਨਾ ਹੁੰਦੀ ਹੈ, ਮੁੱਖ ਮੰਤਰੀਆਂ ਦੀ ਆਲੋਚਨਾ ਹੁੰਦੀ ਹੈ। ਭਾਈ, ਤੂੰ ਕਿਹੜੀ ਗਿਣਤੀ ਵਿੱਚ ਹੈ? ਫ਼ਰੀਦ ਸਾਹਿਬ ਆਖਦੇ ਹਨ ਕਿ ਦਰਵੇਸ਼ਾਂ ਨੂੰ ਰੁੱਖਾਂ ਵਰਗਾ ਧੀਰਜ ਰੱਖਣ ਦੀ ਲੋੜ ਹੈ। ਜਾਂ ਤਾਂ ਦਰਵੇਸ਼ੀ ਦਾ ਦਿਖਾਵਾ ਹੀ ਨਾ ਕਰ, ਖੁੱਲਮ ਖੁੱਲਾ ਗੁੰਡਾ ਬਣ ਜਾ, ਸੰਸਾਰੀ ਬੰਧਨਾਂ ਵਿੱਚ ਬੰਨਿਆ ਰਹਿ, ਪਰ ਸੰਸਾਰੀ ਜੀਵਨ ਤਿਆਗ ਕੇ ਵੀ ਜੇ ਫਿਰ ਤੋਂ ਸੰਸਾਰੀ ਵਿਕਾਰਾਂ ਵਿੱਚ ਹੀ ਫਸਣਾ ਹੈ, ਫਿਰ ਤਾਂ ਇਹ ਬੜੀ ਬਦਕਿਸਮਤੀ ਵਾਲੀ ਗੱਲ ਹੈ। ਕਬੀਰ ਸਾਹਿਬ ਫਰਮਾਉਂਦੇ ਹਨ, ਕਬੀਰ ਜੋ ਗ੍ਰਹਿ ਕਰਹਿ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਬੈਰਾਗੀ ਬੰਧਨ ਕਰੈ ਤਾ ਕੋ ਬੜੋ ਅਭਾਗ। ਵੈਰਾਗੀ ਵੀ ਅਖਵਾਇਆ ਤੇ ਬੰਧਨ ਵਿੱਚ ਵੀ ਜਕੜੇ ਰਹੇ, ਇਹ ਤਾਂ ਵੱਡੀ ਬਦਕਿਸਮਤੀ ਹੈ। ਗੁੰਡੇ ਵਿਅਕਤੀ ਲੋਕਾਂ ਦੇ ਘਰਾਂ ਉੱਤੇ, ਦੁਕਾਨਾਂ ਉੱਤੇ ਕਬਜ਼ੇ ਕਰਦੇ ਫਿਰਦੇ ਹਨ। ਤੁਸੀਂ ਸਾਧੂ ਭੇਸ ਬਣਾ ਕੇ ਧਰਮ ਸਥਾਨਾਂ ਉੱਤੇ ਕਬਜ਼ੇ ਕਰਦੇ ਫਿਰੋ, ਗੁੰਡੇ ਪਾਲਦੇ ਫਿਰੋ, ਰਾਜਨੀਤੀ ਦੀ ਜੂਠ ਨੂੰ ਮੂੰਹ ਮਾਰਦੇ ਫਿਰੋ, ਹੰਕਾਰ ਨਾਲ ਭਰੇ ਰਹੋ, ਕ੍ਰੋਧੀ ਬਣੇ ਰਹੋ, ਤਾਂ ਇਹ ਤੁਹਾਡੀ ਵੀ ਬਦਨਾਮੀ ਹੈ, ਤੁਹਾਡੇ ਸੰਪਰਦਾਇ ਦੀ ਵੀ ਬਦਨਾਮੀ ਹੈ, ਪੰਥ ਦੀ ਵੀ ਬਦਨਾਮੀ ਹੈ ਤੇ ਸਮੁੱਚੇ ਰੂਪ ਵਿੱਚ ਧਰਮ ਦੀ ਵੀ ਬਦਨਾਮੀ ਹੈ। ਦਰਵੇਸ਼ੀ ਧਾਰਨ ਕਰ ਹੀ ਲਈ ਹੈ, ਫਕੀਰੀ ਧਾਰਨ ਕਰ ਹੀ ਲਈ ਹੈ, ਤਾਂ ਸਬਰ ਵੀ ਰੁੱਖਾਂ ਵਰਗਾ ਰੱਖਣ ਦੀ ਲੋੜ ਹੈ। ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ।